ਅੱਜ ਵੀਰ ਜੀ ਮੈਂ ਲੱਖੋਕੇ ਬਹਿਰਾਮ ਮੰਡੀ ਵਿੱਚ ਪਹੁੰਚਿਆ ਹਾਂ ਤੇ ਇੱਥੋਂ ਦੀ ਮੈਂ ਹਾਲਾਤ ਵੇਖ ਰਿਹਾ ਕਿ ਬੋਰੀਆਂ ਮੰਡੀ ਵਿੱਚ ਬਹੁਤ ਪਈਆਂ ਹੈ, ਮਾਲ ਤੋਲਣ ਵਾਲਾ ਕੋਈ ਨਹੀਂ ਪਿਆ ਗਾ। ਇਸ ਕਰਕੇ ਆਹ ਲੇਬਰ ਬੈਠੀ ਆ ਤੇ ਇਹਨਾਂ ਨੂੰ ਮੈਂ ਪੁੱਛਣ ਲੱਗਾ, ਵੀਰੇ ਆਪਣਾ ਮਾਲ ਕਿਉਂ ਨਹੀਂ ਜਾ ਰਿਹਾ, ਬੋਰੀਆਂ ਪਈਆਂ? ਹਾਂਜੀ, ਬੋਲੋ ਵੀਰ।
ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਤਿਹ ਜੀ, ਹਾਂਜੀ।
ਬਾਬਾ ਜੀ, ਅਸੀਂ ਤਾਂ ਯਾਰ ਬਹੁਤ ਦੁਖੀ ਹੋਏ ਪਏ ਆਂ। ਤੇ ਸਰਕਾਰ ਸਾਡਾ ਮਾਲ ਨਹੀਂ ਚੁੱਕਣ ਡਈ। ਅੱਜ 5-5, 10-10 ਦਿਨ ਹੋ ਗਏ ਵਿਹਲੇ ਬੈਠੇ ਆਂ।
ਅੱਛਾ ਜੀ।
ਤੇ ਸਾਡੀ ਮਿੰਨਤ ਆ ਸਰਕਾਰ ਅੱਗੇ ਕਿ ਸਾਡੀਆਂ ਗੱਡੀਆਂ ਲਵਾਈਆਂ ਜਾਣ ਤੇ ਸਾਨੂੰ ਇੱਥੋਂ ਫ੍ਰੀ ਕੀਤਾ ਜਾਵੇ।
ਅੱਛਾ ਜੀ। ਹਾਂਜੀ। ਤੇ ਆਪਣਾ ਕਿੰਨਾ ਗੱਟਾ ਤੁਲ ਗਿਆ ਜੀ?
ਇੱਥੇ ਹੈਗਾ ਜੀ, ਮੇਰੇ ਕੋਲੇ 15,000 ਗੱਟਾ ਹੈਗਾ ਜੀ।
ਇਹ ਤੁਹਾਨੂੰ ਰੇਟ ਕੀ ਦੇਂਦੇ ਆ ਜੀ?
ਰੇਟ ਦਾ ਜੀ ਪਤਾ ਨਹੀਂ ਹੁੰਦਾ, ਇਹ ਰੇਟ ਤੇ ਜਾ ਕੇ ਪਤਾ ਲੱਗਦਾ, ਦੱਸਦੇ ਨਹੀਂ ਜੀ ਸਾਨੂੰ।
ਅੱਛਾ ਜੀ, ਉਂਝ ਤੁਹਾਨੂੰ ਮੰਨ ਲਓ ਕੀ ਹਿਸਾਬ ਕਿਤਾਬ ਬਣ ਜਾਏਗਾ ਇੱਥੋਂ?
ਬਸ ਇਹੋ ਹੀ ਹੈ ਜੀ, ਕੋਈ 10-10 ਹਜ਼ਾਰ ਬਣ ਜੇ, 11-11, 15-15 ਹਜ਼ਾਰ ਬਸ।
ਅੱਛਾ ਜੀ, ਇੰਨਾ ਕੁ ਬਣਦਾ ਹੈ?
ਹਾਂਜੀ, ਦਿਨ ਭਰ ਰਾਤ ਦਾ।
ਅੱਛਾ, ਦਿਨ ਭਰ। ਕਿੰਨੇ ਕੁ ਟਾਈਮ ਲੱਗ ਜਾਂਦਾ ਤੁਹਾਨੂੰ?
ਸਾਨੂੰ ਇੱਕ ਮਹੀਨਾ ਤੇ ਕਈ ਵਾਰੀ 5-5, 10-10 ਦਿਨ ਲੱਗ ਜਾਂਦੇ ਆ।
ਅੱਛਾ ਜੀ, ਫਿਰ ਤਾਂ ਕੰਮ ਔਖਾ ਹੈ। ਤੁਸੀਂ ਕੋਈ ਦੋ ਲਫ਼ਜ਼ ਠੇਕੇਦਾਰ ਸਾਹਿਬ ਬੋਲਿਓ।
ਠੇਕੇਦਾਰ ਕੀ ਬੋਲੇ ਯਾਰ? ਹਾਂਜੀ। ਲੇਬਰ ਬੋਲੀ ਜਾਂਦੀ ਹੈ।
ਅੱਛਾ ਜੀ। ਨਹੀਂ, ਤੁਸੀਂ ਵੀ ਦੱਸ ਦਿਓ ਨਾ ਕੀ ਕੀ ਰੇਟ ਦਿੰਦੇ ਆ, ਮੰਨ ਲਓ ਆਪਾਂ ਫਿਰ ਇਹ ਮੀਡੀਆ ਚੱਲ ਰਹੀ, ਲਾਈਵ ਚੱਲ ਰਿਹਾ।
ਲਾਈਵ ਚੱਲ ਰਿਹਾ। ਗੱਲ ਕਰੋ, ਹਾਂ।
ਉਹ ਯਾਰ, ਰੇਟ ਉਹਨਾਂ ਕੀ ਦੇਣਾ, ਗਰੀਬ ਨੂੰ ਹਰ ਇੱਕ ਬੰਦਾ ਨਿਚੋੜਦਾ, ਜਿਵੇਂ ਨਿੰਬੂ ਨਿਚੋੜੀਦਾ।
ਅੱਛਾ ਜੀ, ਕੀ ਰੇਟ ਦਿੰਦੇ ਆ 14 ਰੁਪਈਏ।
ਰੇਟ? ਤੁਹਾਨੂੰ? 14 ਰੁਪਈਏ।
ਮੰਨ ਲਓ ਸਾਰਾ ਕਰਕੇ ਤੁਹਾਨੂੰ ਲੱਦ ਕੇ ਗੱਡੀ ਦੇ ਵਿੱਚ?
ਸਾਰਾ ਕੁਝ।
ਅੱਛਾ ਜੀ, ਫਿਰ 14 ਰੁਪਈਏ ਤੇ ਘੱਟ ਆ। ਇਹ ਸਰਕਾਰ ਅੱਗੇ ਤੁਸੀਂ ਮੰਗ ਕੋਈ ਕਰਨਾ ਚਾਹੁੰਦੇ ਹੋ?
ਮੰਗ ਕੀ, ਗਰੀਬ ਆਦਮੀ ਦੀ ਕੌਣ ਸੁਣਦਾ?
ਅੱਛਾ ਜੀ, ਉਹ ਤੇ ਗੱਲ ਹੈਗੀ ਤੁਹਾਡੀ, ਹਾਂਜੀ।
ਜੇ ਸੁਣਦਾ ਤੁਸੀਂ ਦੱਸ ਦਿਓ।
ਹਾਂ, ਸਹੀ ਗੱਲ ਹੈ।
ਇਹ ਤਾਂ ਫਿਰ ਸੋਸ਼ਲ ਮੀਡੀਆ ਹੀ ਸੁਣੇਗੀ ਨਾ ਆਪਣੀ। ਹਾਂਜੀ। ਹਾਂ।
ਹੋਰ ਇੱਥੇ ਬੰਦਾ ਹਾਲ ਹੈ, ਕੋਈ ਬੈਠੇ ਆ, ਮੱਛਰ ਲੜੀ ਜਾਂਦਾ।
ਮੱਛਰ ਲੜੀ
ਆੜ੍ਹਤੀ ਆਪੋ ਆਪਣੇ ਘਰੇ ਗਏ, ਠੇਕੇਦਾਰ ਇੱਥੇ ਬੈਠੇ ਆ।
ਅੱਛਾ ਜੀ।
ਲੇਬਰ ਖਾਧੀ ਜਾਂਦੀ ਹੈ, ਠੇਕੇਦਾਰ ਪਕਾਈ ਜਾਂਦਾ ਬਸ।
ਅੱਛਾ ਜੀ।
ਜਿੰਨਾ ਨਾ ਕਮਾਇਆ, ਨਾ ਖਾ ਲੈਣਾ ਇੱਥੇ ਬਹਿ ਕੇ।
ਇੱਥੇ ਬਹਿ ਖਾ ਲੈਣਾ ਜੀ।
ਹੋਰ ਫਿਰ 11,000 ਤੇ ਇੱਥੇ ਹੀ ਖਾ ਲੈਣਾ ਜੀ, ਇਹ ਤੇ ਤੁਹਾਡੀ ਗੱਲ ਮੰਨਣ ਵਾਲੀ। ਅੱਛਾ ਜੀ, ਤੇ ਆਪਣੇ ਤੁਸੀਂ ਕੋਈ ਕਹਿਣਾ ਚਾਹੁੰਦੇ ਜੋ?
ਕਹਿਣ ਦਾ ਮੌਕਾ ਨਹੀਂ ਦਿੱਤਾ ਜੀ।
ਅੱਛਾ ਜੀ।
ਹਾਂ, ਸਰਕਾਰਾਂ ਹੀ ਇਹੋ ਜਿਹੀਆਂ ਆ ਗਈਆਂ।
ਅੱਛਾ ਜੀ। ਤੇ ਆਪਣੇ ਮੱਛਰ ਵੇਖੋ ਕਿੰਨਾ ਜੀ ਲੜਨ ਡਿਆ ਤੁਹਾਨੂੰ।
ਬਹੁਤ ਜ਼ਿਆਦਾ ਜੀ।
ਅੱਛਾ ਜੀ, ਬੜੇ ਔਖੇ ਦਿਨ ਲੰਘ ਰਹੇ ਮੰਡੀ ਵਿੱਚ।
ਮੱਛਰ ਮੁੱਛਰਦਾਨੀ ਕੀ ਇਤਨੇ।